ਐਦਾਂ ਦੇ ਸੈਲੀਬ੍ਰਿਟੀ ਆ ਨੇੜੇ ਕਰਕੇ ਫੋਟੋ ਦਿਖਾ ਦੇ ਬਾਈ। ਡਿਜ਼ਾਈਨ ਇੱਕ ਤੋਂ ਇੱਕ ਤੇ ਕੱਪੜਾ ਹਾਈ ਕਲਾਸ। ਆਹ ਸੂਟ ਇਹ ਫਰੈਸ਼ ਸੌਦੇ, ਨਵੇਂ ਕੱਪੜੇ, ਨਵੇਂ ਤੋਹਫੇ। ਇੱਧਰ ਦੇਖੋ ਕਲਰ ਚਾਰਟ, ਪੂਰਾ ਪੰਜਾਬ ਦਾ ਧਮਾਕਾ ਭਾਜੀ, 450 ਰੁਪਏ।
ਕੋਈ ਬਾਜ਼ਾਰ 'ਚ 800, 1000, 12 1200 ਵੀ, ਪਰ ਬਾਬੇ ਦੀ ਹੱਟੀ ਤੇ ਸਿਰਫ 450 'ਚ।
ਇਹਦੀ ਗੱਲਬਾਤ ਦੇਖੋ ਬਣੀ ਹੋਈ, ਕੰਮ ਦੇਖੋ ਕੀਤਾ ਹੋਇਆ ਐਦਾਂ ਦੇ ਦੁਪੱਟੇ ਨਾਲ।
ਹਾਂਜੀ,
ਭਾਜੀ ਕੁਆਲਿਟੀ ਦਿੰਨੇ ਆ 450 ਰੁਪਏ 'ਚ, ਭੈਣਾਂ ਵਾਸਤੇ ਵੱਡੀ ਆਫਰ ਲਾਤੀ ਆ।
ਆ ਵੀ ਤੁਸੀਂ ਚੈੱਕ ਕਰ ਲਓ, ਹਜ਼ਾਰ ਹਜ਼ਾਰ ਵਾਲੇ ਸੂਟ 450 ਚ। ਜਿਹੜਾ ਤੁਸੀਂ ਦੇਣ ਲੈਣ ਕਰਨਾ, ਵਿਆਹ ਸ਼ਾਦੀ ਦਾਜ ਦੇ ਕੱਪੜਾ, ਉਹਦੇ ਲਈ ਵੀ ਬਹੁਤ ਵੱਡਾ ਫਾਇਦਾ ਜੀ।
ਆਹ ਦੇਖੋ ਪਿਓਰ ਪਸ਼ਮੀਨਾ ਮੈਚਿੰਗ ਗਰਮ ਸੂਟ ਔਰ ਟੋਪ ਦਾ ਕੱਪੜਾ, ਟੋਪ ਦੀ ਕੁਆਲਿਟੀ, ਸ਼ਾਲ ਪੂਰੀ 2.5 ਮੀਟਰ, 250 ਦੇਤਾ।
ਗਰਮ ਸੂਟ, ਉਹ ਵੀ ਟੌਪ ਦਾ ਕੱਪੜਾ। ਹਾਂਜੀ, 250 ਰੁਪਏ ਸੂਟ ਆਹ। ਲਓ ਆਹ ਦੇਖੋ, 8-800 ਦੇ ਗਰਮ ਸੂਟ ਸਟਾਲ ਨਾਲ ਲੈ ਜਾਓ 250 ਚ, 1000 ਦੇ 400 ਸੂਟ ਵੀ।
ਆਹ ਦੇਖੋ ਇਹਨਾਂ ਸ਼ੋਲਾ ਦੇਖੋ ਬ੍ਰਾਂਡਡ, ਹਜ਼ਾਰ ਹਜ਼ਾਰ 12-1200 ਦੇ ਪੀਸ।
ਹਾਂਜੀ,
ਇਹ ਕੁਆਲਿਟੀ ਦੇਖ ਲਓ, ਡਿਜ਼ਾਈਨਿੰਗ ਦੇਖ ਲਓ, ਐਦਾਂ ਦਾ ਸੂਟ ਤੇ ਐਦਾਂ ਦੀ ਸ਼ੋਲ। ਆਏ ਹਾਏ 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 ਹਾਏ, 350 ਰੁਪਏ ਕਰਤਾ ਪੀਸ।
ਲਓ ਆਹ ਦੇਖੋ, ਇਹ ਤੁਹਾਨੂੰ ਆਪਾਂ ਦਵਾਂਗੇ 350 ਚ।
ਭਾਜੀ ਚੱਕ ਦਾ ਕੰਮ, ਆਪਾਂ ਰੇਟਾਂ ਦਾ ਪਟਾਕਾ ਪਾਤਾ। ਐਦਾਂ ਦੇ ਬ੍ਰਾਂਡਡ ਪੀਸ 15-1500 ਵਾਲੇ ਬ੍ਰਾਂਡਡ ਮਿਲਦਾ, ਬ੍ਰਾਂਡਡ ਕੱਪੜਾ 600 ਰੁਪਏ ਲੈ ਜਾਓ ਕਢਾਈ ਦੇ ਨਾਲ।
ਇਹ ਵਾਲਾ 600 ਚ,
ਉਹ ਭਾਜੀ ਪੀਸ ਦੇਖੋ, ਇਹ ਆ ਲਓ ਪਿਓਰ ਵਿਸਕੋਜ਼। ਉਹ ਕੰਮ ਦੇਖੋ ਵੀਰੇ, ਗਲੇ ਤੇ ਹੈਂਡ ਵਰਕ, ਘੇਰਾ ਦੇਖੋ ਪੂਰਾ ਹੈਂਡ ਵਰਕ ਭਾਜੀ, ਦੁਪੱਟਾ ਫੁੱਲ ਪਿਓਰ, ਰੰਗ ਦੇਖੋ, ਓਏ ਹੋਏ ਓਏ ਹੋਏ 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 ਓਏ ਹੋਏ ਹੋਏ ਭਾਜੀ 800, ਭਾਜੀ 800, 800 ਭਾਜੀ 800।
1275 ਰੇਟ ਹੈ ਨਾ। ਹਾਂ
ਆਹ ਫੋਟੋ ਦੇਖ ਲਓ, ਇਹ ਫੋਟੋ 1595, 1500 ਦੇ ਦੋ ਐਦਾਂ ਚੱਲਦੇ। ਇਹਨੂੰ ਫੋਟੋ ਨੂੰ ਕਰੋ ਸਾਈਡ ਤੇ, ਆਹ ਚੱਕੋ ਸੂਟ ਭਾਜੀ, ਧਮਾਕਾ ਰੇਟਾਂ ਦਾ ਓਪਨ ਚੈਲੰਜ। ਆ ਲਓ ਭਾਜੀ 500 500 500 500।
ਹੈ
ਆਹ ਫੋਟੋ, ਆਹ ਸੂਟ ਫੋਟੋ ਦੇ ਨਾਲ 4000 ਦਾ ਭਾਜੀ, ਆਪਾਂ ਦੇਣਾ 1500 ਰੁਪਏ ਦਾ, ਤੁਹਾਡੇ ਸਾਹਮਣੇ ਰੱਖਦਾ ਭਾਜੀ।
1500 ਰੁਪਏ ਚ। ਆਹ ਜਿਹਨੇ ਵਿਆਹ ਸ਼ਾਦੀ ਦਾਜ ਦਾ ਕੱਪੜਾ ਲੈਣਾ, ਜਿਹੜਾ ਬਾਜ਼ਾਰ 'ਚ ਜਾ ਕੇ 1 ਲੱਖ ਰੁਪਏ ਦਾ, ਬਾਬੇ ਦੀ ਹੱਟੀ ਤੋਂ 35-40 ਹਜ਼ਾਰ ਚ।
ਇਹੀ ਸੂਟ ਫੋਟੋ ਲਾ ਕੇ 4000 3500। ਆ ਲਓ ਦੁਪੱਟਾ ਨਾਲ, ਉਹ ਵੀ ਕਢਾਈ ਡਿਜ਼ਾਈਨਰ ਹੈਵੀ ਹੈਂਡ ਵਰਕ ਭਾਜੀ 1500 ਚ ਕਿੰਨੇ ਚਾਹੀਦੇ ਦੱਸੋ?
ਹਾਂਜੀ,
ਐਦਾਂ ਦੇ ਲਗਜ਼ਰੀ ਗਲਾਸਾਂ ਵਾਲੇ ਸੂਟ, ਕਿਹੜੇ ਸੂਟ? ਗਲਾਸਾਂ ਵਾਲੇ ਸੂਟ। ਆ ਦੇਖੋ ਪੀਸ, ਇੱਕ ਇੱਕ ਸੂਟ ਭਾਜੀ ਤੋਹਫੇ।
ਹੈਂਡ ਵਰਕ ਕੀਤਾ।
ਆ ਦੇਖੋ ਸਲਵਾਰ ਦੇ ਪਹੁੰਚੇ, ਆਏ ਹਾਏ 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 ਹਾਏ। ਆਹ ਸ਼ਰਟ ਤਾਂ ਦੇਖੋ 1500 ਚ ਕਰਤਾ। ਹੁਣ ਤੁਸੀਂ ਦੱਸੋ ਕਿੱਧਰ ਜਾਣਾ? ਪਿਓਰ ਰਾਜਾ ਰਾਣੀ ਦੇ ਬਰਬਰੀ। ਆਹ ਦੇਖੋ ਫੁੱਲ ਡੋਲਾ ਬਨਾਰਸੀ, ਜਿਹਨੂੰ ਆਪਾਂ ਕਹਿੰਦੇ ਆ ਖੀਨ ਖਾਬ ਦਾ ਦੁਪੱਟਾ ਨਾਲ, ਜਿਹੜਾ ਬਾਜ਼ਾਰ 'ਚ 3500 4000 ਸਟਾਰਟ ਹੁੰਦਾ। ਆ ਲਓ ਭਾਜੀ 1300 ਰੁਪਏ 'ਚ ਲੈ ਜਾਓ। ਆ ਪੀਸ ਦੇਖ ਲਓ, ਬਾਜ਼ਾਰ 'ਚ 5500 ਚੈਲੰਜ ਹੈ, ਆ ਲਓ 2000 ਦਾ ਲੈ ਜਾਓ।
ਲਓ, 2-2000 ਚ ਦੇ ਤੇ ਬਾਬੇ ਦੀ ਹੱਟੀ ਨੇ, ਜਿਹੜੇ ਤੁਸੀਂ 5000, 4500, 5500 ਚ ਲੈਂਦੇ ਹੋ।
ਬਾਈ ਜਲਦੀ ਆਓ ਬਾਬੇ ਰੇਟ ਤੇ, ਲੇਟ ਨਾ ਹੋ ਜਾਣਾ। ਜਲੰਧਰ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਹੋਲਸੇਲ ਦੀ ਦੁਕਾਨ। ਕੱਲਾ ਸੂਟ ਵੀ ਕੋਰੀਅਰ ਹੋਊਗਾ, ਕੱਲਾ ਸੂਟ ਵੀ ਦੁਕਾਨ ਤੇ ਆ ਕੇ ਲੈ ਜਾਓ। ਟਰੱਕ ਭਰ ਕੇ ਚਾਹੀਦਾ ਲੈ ਜਾਓ, ਸੈੱਟ ਵਾਈਜ਼ ਚਾਹੀਦਾ ਲੈ ਜਾਓ, ਕੱਪੜਾ ਨਾ ਵਿਕਿਆ ਵਾਪਸ ਕਰ ਜਾਓ। ਜਿਨ੍ਹਾਂ ਨੇ ਨਵਾਂ ਕੰਮ ਸਟਾਰਟ ਕਰਨਾ, ਆਓ ਬਾਬੇ ਰੇਟ ਤੇ, ਘੱਟ ਪੈਸੇ ਨਾਲ ਕੰਮ ਸਟਾਰਟ ਕਰਾਂਗੇ, 1 ਰੁਪਏ ਦਾ ਘਾਟਾ ਨਹੀਂ ਹੋਊਗਾ। ਜਿਹੜਾ ਸੂਟ ਬਚ ਗਿਆ ਸਾਡਾ, ਜਿਹੜਾ ਪ੍ਰੋਫਿਟ ਕਮਾ ਲਿਆ ਤੁਹਾਡਾ। ਆ ਜਾਓ ਫਿਰ, ਨੰਬਰ 9888804723, ਬਾਬੇ ਦੀ ਹੱਟੀ ਬੱਸ ਸਟੈਂਡ ਦੇ ਸਾਹਮਣੇ। ਸਤਿ ਸ੍ਰੀ ਅਕਾਲ ਜੀ।
ਸੋ।